ਮਾਨਸਾ ਵਿੱਚ ਮਾੜੇ ਅਨਸਰ ਹੋ ਜਾਣ ਸਾਵਧਾਨ। ਵੱਡੀ ਪੱਧਰ ਤੇ ਮਾਨਸਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਚੈਕਿੰਗ। ਪਿਛਲੇ ਦਿਨੀ ਹੋਈਆਂ ਮਾਨਸਾ 'ਚ ਵਾਰਦਾਤਾਂ ਨੂੰ ਲੈ ਕੇ ਮਾਨਸਾ ਪੁਲਿਸ ਵੱਲੋਂ ਸਖਤੀ ਵਰਤੀ ਜਾ ਰਹੀ ਹੈ। ਵਾਹਨਾਂ ਨੂੰ ਰੋਕ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਲਿੰਕ ਰੋਡ ਮਾਨਸਾ ਦੀਆਂ ਤੇ ਹੋਰ ਵੱਖ-ਵੱਖ ਜਿੱਥੇ ਮੇਨ ਨਾਕੇ ਉੱਥੇ ਲਾ ਕੇ ਪੁਲਿਸ ਦੇ ਜਵਾਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਅਵੇਅਰਨੈਸ ਵੀ ਕੀਤਾ ਜਾ ਰਿਹਾ ਹੈ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਤੇ ਜਿਹੜੇ ਟੂ ਵੀਲਰ ਤੇ ਫੋਰ ਵੀਲਰ ਵਹੀਕਲਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਜਿਨ੍ਹਾਂ ਕੋਲੇ ਕਾਗਜ਼ ਵਗੈਰਾ ਘੱਟ ਹੈ ਜਾਂ ਪ੍ਰੋਪਰ ਨੰਬਰ ਪਲੇਟ ਨਹੀਂ ਲਿਖੀ ਉਹਨਾਂ ਨੇ, ਜਾਂ ਕਈ ਆ ਸ਼ੀਸ਼ੇ ਕਾਲੇ ਕਰੀ ਫਿਰਦੇ ਆ, ਉਹਨਾਂ ਵਾਸਤੇ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ ਤੇ ਆਮ ਜਨਤਾ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ ਟ੍ਰੈਫਿਕ ਦੇ ਨਿਯਮਾਂ ਸੰਬੰਧੀ। ਨਹੀਂ, ਫਿਲਹਾਲ ਆਮ ਚੈਕਿੰਗ ਦੌਰਾਨ ਤਾਂ ਨਹੀਂ ਆਈ। ਜਿਹੜੀਆਂ ਘਟਨਾਵਾਂ ਹੋਈਆਂ ਸੀ, ਉਹ ਬੰਦੇ ਅਸੀਂ ਕਾਬੂ ਕਰ ਲਏ, ਉਹਨਾਂ ਦੀਆਂ ਗ੍ਰਿਫਤਾਰੀਆਂ ਅਮਲ 'ਚ ਲਿਆਂਦੀਆਂ ਜਾ ਰਹੀਆਂ, ਉਹਨਾਂ ਦੀ ਟਰੇਸ ਹੋ ਗਏ ਉਹ ਮੁਕੱਦਮੇ। ਜਿਨ੍ਹਾਂ ਨੇ ਫਾਇਰਿੰਗ ਵਗੈਰਾ ਕੀਤੀ ਸੀ ਨਾ, ਉਹ ਟਰੇਸ ਹੋ ਚੁੱਕੇ। ਪੁਲਿਸ ਵੱਲੋਂ ਜੀ ਹਰ ਤਰ੍ਹਾਂ ਦੀ ਚੌਕਸੀ ਵਧਾਈ ਗਈ ਹੈ ਤਾਂ ਕਿ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਹੈ, ਕਿਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕੇ ਤੇ ਜਨਤਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਉਹਨਾਂ ਵਾਸਤੇ ਚਲਾਨ ਕਰਾਂਗੇ ਅਸੀਂ। ਕੁਝ ਜਿਹੜੇ ਮੰਨ ਲਓ ਭੋਲੇ ਭਾਲੇ ਲੋਕ ਆ, ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਇਸ ਪ੍ਰਤੀ ਵੀ ਆਪਣੇ ਡਾਕੂਮੈਂਟ ਪੂਰੇ ਰੱਖੋ, ਜਾਲੀਆਂ ਵਗੈਰਾ ਨਾ ਲਾਓ। ਟ੍ਰੈਫਿਕ ਨਿਯਮਾਂ ਸੰਬੰਧੀ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਇਹ ਘੱਟੋ ਘੱਟ ਸ਼ਹਿਰ 'ਚ ਹੋਣਗੇ ਜੀ, ਪੰਜ ਨਾਕੇ ਹੋਣਗੇ।